ਮਿੱਠੀ ਪੰਜਾਬੀ ਨੂੰ ਮੇਰਾ ਦਿਲੋਂ ਸਲਾਮ। ਮਾਂ ਬੋਲੀ ਮਿੱਠੀ ਪੰਜਾਬੀ ਨੂੰ ਮੇਰਾ ਦਿਲੋਂ ਸਲਾਮ।
ਆ ਵੀ ਰੱਖ।
ਖਿੜੀ ਫੁੱਲ ਵਾਂਗ ਗੁਲਾਬੀ ਨੂੰ ਮੇਰਾ ਦਿਲੋਂ ਸਲਾਮ। ਇਹ ਸਾਡੇ ਗੁਰੂਆਂ ਪੀਰਾਂ ਮੁਖ ਚੋਂ ਉਚਾਰੀ ਏ, ਸੇਵਾ ਲਈ ਕਰਨਾ ਕੰਮ ਗੱਲ ਪੱਕੀ ਮੈਂ ਧਾਰੀ ਏ।
ਇਹ ਨਾਲ ਹੀ ਦੇ ਦੇਣਾ।
ਪੜ੍ਹੀਏ ਬਾਣੀ ਸਵੇਰ ਸ਼ਾਮ, ਮਾਂ ਬੋਲੀ ਮਿੱਠੀ ਪੰਜਾਬੀ ਨੂੰ ਮੇਰਾ ਦਿਲੋਂ ਸਲਾਮ।
ਸਿੱਧਾ ਉਲਟਾ ਉਲਟਾ ਹੈ। ਹਾਂ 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 ਉਲਟਾ ਉਲਟਾ ਵਿੱਚੇ ਸਾਰੇ ਇਕੱਠੇ ਖੜੇ ਹੋ ਜਾਓ ਨਾ।
ਹੋਰ ਬੋਲੀਆਂ ਚਾਹੇ ਕਿੰਨੀਆਂ ਆਸੇ ਪਾਸੇ ਨੇ, ਨਾ ਲੱਭਣੇ ਕਿਤੇ ਹੋਰ ਐਸੇ ਖੁਸ਼ੀਆਂ ਹਾਸੇ ਨੇ।
ਸਰਬਜੀਤ ਕਹਿੰਦੀ ਸੀ ਇਕੱਠੇ ਦੇ ਦਿਓ। ਪਿੰਦਰ ਆਂਦੀ ਤੇ ਮੈਂ ਕਰਵਾ ਦੇਣੀ, ਹੋਰ ਮੰਗਾ ਲੈਣੀ, ਇੱਕ ਹੋਰ ਹੈਗੀ ਉਦੋਂ ਦੇ ਦਾਂਗੀ।
ਸਿੰਘ ਕੋਰ ਲਗਾਈਏ ਨਾਲ ਨਾਮ, ਮਾਂ ਬੋਲੀ ਮਿੱਠੀ ਪੰਜਾਬੀ ਨੂੰ ਮੇਰਾ ਦਿਲੋਂ ਸਲਾਮ। ਮਾਂ ਆਪਣੀ ਵਰਗਾ ਪਿਆਰ ਨਾ ਕਿਤੋਂ ਲੱਭਦਾ ਏ, ਮਾਂ ਆਪਣੀ ਵਰਗਾ ਪਿਆਰ ਨਾ ਕਿਤੋਂ ਮਿਲਦਾ ਏ। ਜਦ ਪੰਜਾਬੀ ਨੂੰ ਮਿਲੇ ਪੰਜਾਬੀ, ਚਿਹਰਾ ਖਿਲਦਾ ਏ। ਮਿਹਰ ਕਰੇ ਮਿਹਰ ਕਰੇ ਵਾਹਿਗੁਰੂ ਰਾਮ, ਮਿਹਰ ਕਰੇ ਵਾਹਿਗੁਰੂ ਰਾਮ, ਮਾਂ ਬੋਲੀ ਮਿੱਠੀ ਪੰਜਾਬੀ ਨੂੰ ਮੇਰਾ ਦਿਲੋਂ ਸਲਾਮ। ਮਾਂ ਬੋਲੀ ਮਿੱਠੀ ਪੰਜਾਬੀ ਨੂੰ ਮੇਰਾ ਦਿਲੋਂ ਸਲਾਮ।
ਬੀਸੀ ਜਗਜੀਤ ਸਿੰਘ ਆ ਗਏ ਨੇ।
ਜਦ ਮਿਲੀਏ ਤਾਂ ਬੋਲੀਏ ਸਤਿ ਸ਼੍ਰੀ ਅਕਾਲ, ਫਰਜ਼ ਸਾਡਾ ਬਣਦਾ ਰਹੀਏ ਸਦਾ ਇਹਦੇ ਨਾਲ।
ਇੱਕ ਮਿੰਟ ਬੈਠੋ। ਹੂੰ
ਬਿਨਾਂ ਇਸਦੇ ਤਾਂ ਜੱਸੀ ਵੀ ਬੇਨਾਮ, ਮਾਂ ਬੋਲੀ ਮਿੱਠੀ ਪੰਜਾਬੀ ਨੂੰ ਮੇਰਾ ਦਿਲੋਂ ਸਲਾਮ।
ਹੂੰ ਹੂੰ।
ਮਾਂ ਬੋਲੀ ਮਿੱਠੀ ਪੰਜਾਬੀ ਨੂੰ ਮੇਰਾ।